ਹਿੰਦੀ ਚਾਦਰ ਤੇ ਨਵੀ ਪਾਛਾ ਸ਼੍ਰੀ ਗੁਰਤੇਗ ਬਹਾਦਰ ਜੀ ਪਾਈ ਸਤੀ ਦਾਸ ਜੀ ਪਾਈ ਮਤੀ ਦਾਸ ਜੀ ਅਤੇ ਪਾਈ ਦਿਆਲਾ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਆਸਾਮ ਦੇ ਗੁਰਦੁਆਰਾ ਤੋਪੜੀ ਸਾਹਿਬ ਤੋਂ ਸਜਾਏ ਨਗਰ ਕੀਰਤਨ ਦਾ ਮਾਚੀਵੜਾ ਸਾਹਿਬ ਦੇ ਇਤਿਹਾਸਿਕ ਘਰਤੀ ਵਿਖੇ ਪੁੱਜਣ ਤੇ ਸੰਤਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਗਿਆ ਇਹ ਨਗਰ ਕੀਰਤਨ ਦੇ ਰਾਤ ਇਤਿਹਾਸਿਕ ਗੁਰਦੁਆਰਾ ਸ੍ਰੀ ਚਰਨ ਕਵਲ ਸਾਹਿਬ ਪੁਜੇ ਨੇ ਜਿੱਥੇ ਵਿਸ਼ਰਾਮ ਕਰਨ ਉਪਰੰਤ ਅੱਜ ਸਵੇਰੇ ਅਰਦਾਸ ਕਰਨ ਉਪਰੰਤ ਜੈਕਾਰੀਆਂ ਦੀ ਗੂੰਜ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁੰਦਰ ਪਾਲਕੀ ਦੇ ਵਿੱਚ ਸ਼ਿਸ਼ੋਭਿਤ ਕੀਤਾ ਗਿਆ। ਅੱਜ ਜੋ ਮਾਛੋੜਾ ਸਾਹਿਬ ਦੀ ਪਵਿੱਤਰ ਧਰਤੀ ਉੱਤੇ 350 ਸਾਲਾਂ ਸ਼ਹੀਦੀ સ્ਤਾਲੀ ਨੂੰ ਸਮਰਪਿਤ ਜੋ ਨਗਰ ਕੀਰਤਨ ਸੀ ਕੱਲ੍ਹ ਸ਼ਾਮ ਨੂੰ ਇੱਥੇ ਮਾਛੋੜਾ ਸਾਹਿਬ ਦੀ ਪਵਿੱਤਰ ਧਰਤੀ ਦੇ ਪਹੁੰਚਿਆ ਸੀ ਤੇ ਅੱਜ ਨਗਰ ਕੀਰਤਨ ਉਹ ਮਾਛੋੜਾ ਸਾਹਿਬ ਦੇ ਵਿੱਚੋਂ ਹੁੰਦਾ ਹੋਇਆ ਚਮਕੌਰ ਸਾਹਿਬ ਚਲੇ ਜਾਣਾ ਸੋ ਸਮੁੱਚੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਇਨ੍ਨੇ ਉਸ਼ਾਣ ਇੱਥੇ ਆਏ ਨੇ ਗੁਰੂ ਘਰ ਦੇ ਆ ਖੁਸ਼ੀਆਂ ਪ੍ਰਾਪਤ ਕਰਨ ਆਏ ਨੇ ਗੁਰੂ ਤੇਗ ਬਹਾਦਰ ਮਹਾਰਾਜ ਜਿਹੜਾ ਆਪਾਂ ਹਰ ਵੇਲੇ ਕਰਨੀ ਕਹਿੰਦੇ ਆ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੇ ਹਰ ਦੇਖ ਥਾਂ ਤੇ ਵਸਦੇ ਨੇ ਤੇ ਜਿਹੜੇ ਹਿੰਦ ਦੀ ਚਾਦਰ ਆਪਾਂ ਕਹਿੰਦੇ ਆ ਸੋ ਇਹ ਇਸ ਟਾਈਮ ਦੇ ਉੱਤੇ ਜੋ ਕੇਵਲ ਸਿੱਖ ਨਹੀਂ Hindu Musalman ਜਿੰਨੇ ਵੀ ਇਸ ਆਪਣੇ ਇੰਡੀਆ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਰਹਿੰਦੇ ਨੇ ਸਾਰੇ ਇਹਨਾਂ ਨੂੰ ਆਪਣਾ ਗੁਰੂ ਮੰਨਦੇ ਨੇ ਤੇ ਸੋ ਇਹਨਾਂ ਦੀ ਸ਼ਹਾਦਤ ਦੇ ਰਿਲੇਟਡ ਜਿਹੜਾ ਨਗਰ ਕੀਰਤਨ ਆ ਬੜੇ ਭਾਰੀ ਹੁਸ਼ਿਆਰ ਨ ਸਮੂਹ ਇਲਾਕੇ ਤੋਂ ਸੰਗਤ ਪਹੁੰਚੀ ਆ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਜਿਹੜੇ ਸਰਦਾ ਸਤਕਾਰ ਤੇ ਪ੍ਰੇਮ ਭਾਵਨਾ ਨਾਲ ਉਹਨਾਂ ਨੇ ਅੱਜ ਦੇ ਨਗਰ ਕੀਰਤਨ 'ਚ ਆ ਕੇ ਕਿਸੇ ਨੇ ਫੁੱਲਾਂ ਦੀ ਵਰਖਾ ਵੀ ਕਰ ਰਹੀ ਆ ਕੋਈ ਲੰਗਰ ਲਾ ਕੇ ਬੈਠਾ ਸਾਰਿਆਂ ਦਾ ਮਨ ਕਾਮਾ ਗੁਰੂ ਮਹਾਰਾਜ ਪੂਰੀਆਂ ਕਰਨ ਸਮੂਹ ਆਏ ਹੋਏ ਸੰਗਤ ਦਾ ਮੈਂ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਆਤੀ ਤੇ ਪਹੁੰਚਿਆ ਨਮਸਕਾਰਾ ਕੀਤੀਆਂ ਸੰਤਾਂ ਨੇ ਧੂੜ ਨੂੰ ਮस्तक ਤੇ ਲਾ ਕੇ ਊੜ ਤੇ ਇੱਕ ਬਹਾਦਰ ਸਾਹਿਬ ਨੂੰ ਨਮਸਕਾਰ ਕੀਤੀ ਉਹਨਾਂ ਪਿਆਰਿਆਂ ਨੇ ਨਮਸਕਾਰ ਕੀਤੀ ਧੂੜੀ ਨੂੰ ਮस्तक ਤੇ ਲਾ ਕੇ ਤੇ ਇੱਕ ਬਹਾਦਰ ਸਿੰਘ ਜੀ ਕਰਨੌਨੇ ਦੇ ਆਗਤਾ ਹੈ ਸਭ ਠਾਈ ਹੋਏ ਸਹਾਇ ਜੀ ਸਤਜੋ ਜੀ ਖੁਸ਼ੀਆਂ ਲਈਆਂ ਹਨ ਪਵਿਸ਼ਾਨ ਨਗਰ ਪੀਰ ਜੀ ਸਤਪੁਰ ਜੀ ਕਿਰਪਾ صدਕਾ ਆਰੰਭ ਹੋਇਆ ਹੈ ਹਨ ਹਜ਼ਾਰਾਂ ਸੰਤਾਂ ਸਤਪੁਰ ਜੀ ਬੁढ़ाई ਕੀ ਜੇਰ ਦੀ ਇਸ ਭਾਵਨਾ ਸਤਪੁਰ ਜੀ ਪਿੱਛੇ ਚੱਲ ਰਹੀਆਂ ਹਨ ਗੁਰੂ ਸਾਹਿਬ ਕਿਰਪਾ ਕਰੇ ਜਿਸੇ ਤਰਸਤਾਬ ਜਮਰੋਨ ਅਤੇ ਸੰਤਾਂ ਦੇ ਵਿੱਚ ਪਿਆਰ ਬਾਗਬਾਨਕ ਚੇਤੁਰਪਰ ਦੀਆਂ ਪੂਜੀਆਂ ਅਮਰਤਾਰੀਖਵੰਦਾ ਬਲਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਨੂੰ ਆਰੰਭ ਹੋਇਆ ਸੀ ਜਿਸਨੇ ਕਿ ਰਾਤ ਗੁਰਦੁਆਰਾ ਸ੍ਰੀ ਚੰਦ ਕਬਲ ਸਾਹਿਬ ਮਾਚੀਵਾੜਾ ਸਾਹਿਬ ਵਿਖੇ ਵਿਸ਼ਰਾਮ ਕੀਤਾ ਅੱਜ ਚੈਕਾਰਿਆਂ ਦੀ ਗੂੰਜ ਦੇ ਵਿੱਚ ਬڑے ਸ਼ਰਧਾ ਤੇ ਉਤਸ਼ਾਹ ਦੇ ਨਾਲ ਇੱਥੋਂ ਆਰੰਭ ਹੋਇਆ ਜੀ ਸਿੰਘ ਸਾਹਿਬ ਕਿਆਨੀ ਹਰ ਗੁਰਵਿੰਦਰ ਸਿੰਘ ਜੀ ਹੁਰਾ ਨੇ ਇਸ ਆਰੰਭਤਾ ਦੀ ਅਰਦਾਸ ਕੀਤੀ ਹੈ ਔਰ ਪੰਜ ਪਿਆਰੇ ਦੀ ਅਗਵਾਈ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਹਿਨਮਾਈ ਥੱਲੇ ਇਹ ਜਿਹੜਾ ਨਗਰ ਕੀਰਤਨ ਹੈ ਮਾਚੀਵਾਲਾ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਗੜੀ ਦਾ ਪੁਲ ਗੜੀ ਦੇ ਪੁਲ ਤੋਂ ਅੱਗੇ ਊਰਨਾ ਊਰਨੇ ਤੋਂ ਅੱਗੇ ਮੁਸਕਾਬਾ ਪੁਆਤ ਬਹਿਲੋਲਪੁਰ ਹੁੰਦਾ ਹੋਇਆ ਅਗਲੇ ਪੜਾਅ ਦੇ ਲਈ ਰਵਾਨਾ ਹੋ ਰਿਹਾ ਹੈ ਮੈਂ ਸੰਗਤਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਵੱਡੇ ਉਤਸ਼ਾਹ ਦੇ ਵਿੱਚ ਇੱਥੇ ਹਾਜ਼ਰ ਹੋ ਕੇ ਇਸ ਨਗਰ ਕੀਰਤਨ ਦੀ ਆਨ-ਬਾਨ ਸ਼ਾਨ ਨੂੰ ਵਧਾਇਆ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਜਿਸ ਦੇ ਲਈ ਮੈਂ ਸਾਡੇ ਮੈਨੇਜਰ ਸਾਹਿਬ ਤੇ ਉਹਨਾਂ ਦੇ ਸਮੂਹ ਸਟਾਫ ਤੇ ਸਭੂ ਸੰਗਤ ਦਾ ਆਪਣੇ ਪਾਪਾ ਬਾਬਾ ਮੋਹਨ ਸਿੰਘ ਜੀ ਹੋਰਾਂ ਦਾ ਤੇ ਉਹਨਾਂ ਦੀ ਸਾਰੀ ਸਮੂਚੀ ਟੀਮ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਐਸੀ ਤਰ੍ਹਾਂ ਗੁਰੂ ਸਾਹਿਬ ਗੁਰੂ ਸਾਹਿਬ ਸਾਡੇ ਤੇ ਬਖਸ਼ਿਸ਼ ਕਰਦੇ ਰਹਿਣਗੇ ਤੇ ਖੁਸ਼ੀਆਂ ਸਾਨੂੰ ਬਖਸ਼ਦੇ ਰਹਿਣਗੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਆਈ ਸੰਗਤ ਦਾ ਜਿਹੜੀ ਵੱਡੀ ਗਿਣਤੀ ਤੇ ਵਿੱਚ ਅੱਜ ਇੱਥੇ ਸੰਗਤ ਹਾਜ਼ਰ ਹੋਈ ਆ ਉਹ ਤਾਂ ਕੋਟ ਧੰਨਵਾਦ ਕਰਦਾ ਧੰਨਵਾਦ ਕਰਦਾ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਸਦਕਾ ਅੱਜ ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ